ਕਹਿੰਦੇ ਵੀ ਇੱਕ ਵਾਰੀ ਇੱਕ ਬੰਦਾ ਇੱਕ ਸ਼ਾਪਿੰਗ ਮਾਲ ਦੇ ਵਿੱਚ ਗਿਆ, ਉਹ ਇੱਕ ਚੀਜ਼ ਨੂੰ ਚੱਕ ਲਵੇ, ਉਹਨੂੰ ਰੱਖ ਦੇਵੇ, ਫਿਰ ਇੱਕ ਚੱਕ ਲਵੇ, ਉਹਨੂੰ ਰੱਖ ਦੇਵੇ, ਘੁੰਮ ਕੇ ਅਗਲੇ ਪਾਸੇ ਚਲਾ ਜਾਵੇ, ਉਧਰੋਂ ਚੀਜ਼ ਚੱਕੀ ਤੇ ਫਿਰ ਉਹਨੂੰ ਰੱਖ ਦੇਵੇ। ਤੇ ਕਹਿੰਦੇ ਵੀ ਸਟੋਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਕੁੜੀ ਨੇ ਪੁੱਛਿਆ, ਭਾਈ ਤੂੰ ਚਾਹੁੰਦਾ ਕੀ ਆ, ਤੇਰੀ ਇੱਛਾ ਕੀ ਆ, ਤੂੰ ਕੀ ਭਾਲਦਾ? ਕਹਿੰਦਾ ਜੀ ਇੱਕ ਮੌਕਾ, ਸਿਰਫ ਇੱਕ ਮੌਕਾ ਮਿਲ ਜੇ ਤੇ ਮੈਂ ਛਾ ਜਾਣਾ। ਪੰਜਾਬੀ ਸਿਨੇਮੇ ਨੂੰ ਇਸ ਵੇਲੇ ਇੱਕ ਮੌਕਾ ਚਾਹੀਦਾ। ਇਸ ਵੇਲੇ ਅਸੀਂ ਅਗਸਤ ਮਹੀਨੇ ਦੇ ਵਿੱਚ ਵਿਚਰ ਰਹੇ ਹਾਂ। ਜਨਵਰੀ ਤੋਂ ਲੈ ਕੇ ਤੇ ਇਸ ਅਗਸਤ ਮਹੀਨੇ ਤੱਕ ਇਹਨਾਂ ਪਹਿਲੇ ਮਹੀਨਿਆਂ ਦੇ ਵਿੱਚ ਇੱਕ ਵੀ ਫਿਲਮ ਐਸੀ ਨਹੀਂ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਸੁਪਰ ਡੁਪਰ ਹਿੱਟ ਕਹੀਏ, ਜਿਹਨੂੰ ਅਸੀਂ ਕਹੀਏ ਜੀ ਕਿ ਇਹਨੇ ਰਿਕਾਰਡ ਤੋੜ ਦਿੱਤੇ, ਜਿਹਦੇ ਬਾਰੇ ਇਹ ਗੱਲ ਕਹੀਏ ਕਿ ਨਿਰਮਾਤਾ ਨਿਰਦੇਸ਼ਕ ਦੀ ਝੋਲੀ ਪੈਸਿਆਂ ਨਾਲ ਭਰ ਦਿੱਤੀ ਹੈ। ਫਿਲਮ ਜਿਹੜੇ ਭਾਅ ਦੇ ਵਿੱਚ ਆਉਂਦੀ ਆ ਉਸੇ ਭਾਅ 'ਚ ਚਲੀ ਜਾਂਦੀ ਆ। ਹਾਲਾਂਕਿ ਕੁਝ ਕੁ ਫਿਲਮਾਂ ਨੇ ਔਸਤਨ ਕਾਰੋਬਾਰ ਵੀ ਕੀਤਾ, ਪਰ ਫਲੋਪ ਦੀ ਸੂਚੀ ਲਗਾਤਾਰ ਵਧੀ ਜਾਂਦੀ ਆ। ਪਰ ਇੱਕ ਫਿਲਮ ਆ ਰਹੀ ਹੈ ਜੀ ਪੰਜ ਸਤੰਬਰ ਨੂੰ, ਉਹਦਾ ਨਾਂ ਹੈਗਾ ਜੀ ਮੇਹਰ। ਮੇਹਰ ਬੰਦੇ ਦੇ ਉੱਤੇ ਬਾਬੇ ਦੀ ਹੋਣੀ ਚਾਹੀਦੀ ਆ, ਪਰ ਮੇਹਰ ਆ ਜਿਹੜੀ ਉਹਦਾ ਕਨਸੈਪਟ ਕੀ ਆ, ਮੇਹਰ ਦੀ ਪਰਿਭਾਸ਼ਾ ਕੀ ਆ, ਇਸ ਮੇਹਰ ਦੇ ਵਿੱਚੋਂ ਪਤਾ ਲੱਗਦਾ। ਇਹ ਪਹਿਲੀ ਵਾਰ ਪੰਜਾਬੀ ਸਿਨੇਮੇ ਦੇ ਵਿੱਚ ਕੋਸ਼ਿਸ਼ ਕੀਤੀ ਆ ਸ਼ਿਲਪਾ ਸ਼ੈਟੀ ਦੇ ਘਰ ਵਾਲੇ Raj Kundra ਨੇ ਬਤੌਰ ਹੀਰੋ। ਉਹਨੇ ਇਹ ਕੋਸ਼ਿਸ਼ ਕੀਤੀ ਹੈ ਜੀ ਕਿ ਮੈਂ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਨਾ ਕੁਝ ਵੱਖਰਾ ਕਰਾਂ। ਤੇ ਮੈਨੂੰ ਇੱਕ ਗੱਲ ਨਿੱਜੀ ਤੌਰ ਤੇ ਬੜੀ ਚੰਗੀ ਲੱਗੀ ਆ। ਫਿਲਮ ਦੇ ਵਿੱਚ ਕੀ ਹੋਣਾ ਇਹ ਤਾਂ ਪਤਾ ਲੱਗੂਗਾ ਪੰਜ ਤਰੀਕ ਨੂੰ, ਜਦੋਂ ਰਿਵਿਊ ਕਰਾਂਗੇ ਉਹਦੇ ਬਾਰੇ ਸੱਚੀ ਗੱਲ ਦੱਸਾਂਗੇ। ਪਰ ਮੈਨੂੰ ਗੱਲ ਕਿਹੜੀ ਚੰਗੀ ਲੱਗੀ, ਪ੍ਰੈਸ ਕਾਨਫਰੰਸ ਦੇ ਵਿੱਚ ਦਸਤਾਰ ਸਜਾ ਕੇ ਤੇ Raj Kundra ਗੱਲ ਕਰ ਰਿਹਾ ਤੇ ਉਹਨੇ ਪੱਤਰਕਾਰਾਂ ਨੂੰ ਇਹ ਗੱਲ ਕਹੀ ਆ ਕਿ ਜਿਸ ਦਿਨ ਤੋਂ ਮੈਂ ਦਸਤਾਰ ਸਜਾਈ ਆ ਮੈਨੂੰ ਅਵੱਲੀ ਜਿਹੀ ਖੁਸ਼ੀ ਮਿਲਦੀ ਆ ਤੇ ਮੇਰਾ ਚਿੱਤ ਨਹੀਂ ਕਰਦਾ ਕਿ ਮੈਂ ਹੁਣ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਜਾਂ ਲੋਕਾਂ ਦੇ ਵਿੱਚ ਵੀ ਬਿਨਾਂ ਸਿਰ ਢੱਕੇ ਵਿਚਰਾਂ। ਇਹ ਉਹਦੇ ਜਜ਼ਬਾਤ ਆ। ਉਹਨੇ ਇਹ ਵੀ ਗੱਲ ਕਹੀ ਆ ਕਿ ਸਿੰਘਾਂ ਦੇ ਸਿੱਖਾਂ ਦੇ ਬਾਰਾਂ ਵੱਜ ਗਏ, ਇਹਦਾ ਮਜ਼ਾਕ ਬਾਲੀਵੁੱਡ ਦੇ ਵਿੱਚ ਵੀ ਉਡਾਉਣ ਵਾਲੇ ਆ, ਪਰ ਮੈਂ ਇੱਥੇ ਰਹਿ ਕੇ, ਕਿਉਂਕਿ ਮੇਰੇ ਮਾਪੇ ਜਿਹੜੇ ਉਹ ਲੁਧਿਆਣਾ ਨਾਲ ਸੰਬੰਧਿਤ ਰਹੇ ਆ, ਕਿਉਂਕਿ ਅਸੀਂ ਪੰਜਾਬ ਦੇ ਨਾਲ ਸਾਡਾ ਪਿੱਛਾ ਜੁੜਿਆ, ਇਸ ਕਰਕੇ ਉਹਨੇ ਗੱਲ ਕਹੀ ਹੈ ਜੀ ਕਿ ਮੈਨੂੰ ਪਤਾ ਵੀ ਸਿੰਘਾਂ ਦੇ ਸਿੱਖਾਂ ਦੇ ਬਾਰਾਂ ਦੀ ਕੀ ਅਹਿਮੀਅਤ ਆ, ਪਰ ਜਦੋਂ ਬਾਰਾਂ ਵੱਜਦੇ ਆ ਨਾ ਫਿਰ ਤਬਾਹੀਆਂ ਵੀ ਉਠਾ ਦਿੰਦੇ ਆ ਤੇ ਇੱਦਾਂ ਦਾ ਮਜ਼ਾਕ ਨਹੀਂ ਕਰਨਾ ਚਾਹੀਦਾ। ਇੱਕ ਉਹਨੇ ਗੱਲ ਆਪਦੀ ਹੀ ਇੰਡਸਟਰੀ ਬਾਰੇ ਹੋਰ ਕਹੀ ਆ ਵੀ ਆਮ ਤੌਰ ਦੇ ਉੱਤੇ ਸਿੱਖਾਂ ਨੂੰ ਦਸਤਾਰ ਬੰਨ੍ਹਣ ਵਾਲਿਆਂ ਨੂੰ ਮਜ਼ਾਹੀਆ ਰੂਪ 'ਚ ਪੇਸ਼ ਕੀਤਾ ਜਾਂਦਾ, ਪਰ ਇਵੇਂ ਨਹੀਂ ਹੋਣਾ ਚਾਹੀਦਾ। ਮੈਂ ਇੱਥੇ ਆ ਕੇ ਪਹਿਲੀ ਫਿਲਮ ਕਰਕੇ ਪੱਗ ਦੀ ਅਹਿਮੀਅਤ ਬਾਰੇ ਜਾਣਿਆ ਤੇ ਪੱਗ ਬੰਨ੍ਹਣ ਤੋਂ ਬਾਅਦ ਜ਼ਿੰਮੇਵਾਰੀਆਂ ਕੀ ਹੁੰਦੀਆਂ ਇਹਦੇ ਬਾਰੇ ਵੀ ਪਛਾਣਿਆ। ਇਸ ਕਰਕੇ ਸਾਰੇ ਹੀ ਆਪਾਂ ਕਦਰ ਕਰਿਆ ਕਰੀਏ। ਮੇਹਰ ਫਿਲਮ ਦੇ ਵਿੱਚ ਹੈ ਕੀ, ਟ੍ਰੇਲਰ ਮੈਂ ਵੀ ਦੇਖ ਲਿਆ, ਦੋ ਮਿੰਟ ਤੇ ਕੁਝ ਸਕਿੰਟ ਦਾ ਟ੍ਰੇਲਰ ਆ, ਤੁਸੀਂ ਵੀ ਜਾ ਕੇ ਯੂਟਿਊਬ ਤੇ ਦੇਖ ਸਕਦੇ ਆ। ਟ੍ਰੇਲਰ ਇਹ ਦੱਸਦਾ ਜੀ ਕਿ ਇਹਦੇ ਵਿੱਚ ਇੱਕ ਬਾਪ ਦੀ ਤੇ ਉਹਦੇ ਬੱਚੇ ਦੀ ਆਪਸੀ ਜੁੜਾਅ ਦੀ, ਆਪਸੀ ਪਿਆਰ ਦੀ ਕਹਾਣੀ, ਜਿਵੇਂ ਕਿ ਸਭ ਦਾ ਤੁਹਾਡਾ ਆਪਣੀ ਮਾਂ-ਬਾਪ ਦੇ ਨਾਲ ਪਿਆਰ ਆ, ਜਿਵੇਂ ਕਿ ਮੇਰਾ ਆਪਣੀ ਮਾਂ ਨਾਲ ਆ, ਮੇਰਾ ਆਪਣੇ ਪਿਤਾ ਜੀ ਦੇ ਨਾਲ ਪਿਆਰ ਸੀ। ਦੂਜੀ ਗੱਲ ਇਹ ਜੀ ਕਿ ਇਸ ਫਿਲਮ ਦੇ ਵਿੱਚ ਇੱਕ ਸਟਰਗਲ, ਸੰਘਰਸ਼ ਕਰਦੇ ਪਿਓ ਦੀ ਕਹਾਣੀ ਆ।
ਉਹ ਪਿਓ ਜਿਹੜਾ ਕਿ ਬਾਕਸਿੰਗ ਕਰਦਾ, ਉਹ ਪਿਓ ਜਿਹੜਾ ਕਿ ਛੋਟੀਆਂ-ਮੋਟੀਆਂ ਫਿਲਮਾਂ ਦੇ ਵਿੱਚ ਕੰਮ ਕਰਦਾ, ਉਹਦੇ ਪੁੱਤ ਨੂੰ ਇੱਕ ਬਹੁਤ ਵੱਡੀ ਸਮੱਸਿਆ ਆਉਂਦੀ ਸਿਹਤ ਦੀ, ਤੇ ਬਾਅਦ ਦੇ ਵਿੱਚ ਉਹਦੀ ਜ਼ਿੰਦਗੀ ਕਿਵੇਂ ਮੋੜ ਕੱਟਦੀ ਆ, ਤੇ ਫਿਰ ਉਹ ਕੀ ਤੋਂ ਕੀ ਕਰਦਾ, ਤੇ ਫਿਰ ਉਹਨੂੰ ਕੀ ਕੀ ਕਰਨਾ ਪੈਂਦਾ, ਤੇ ਫਿਰ ਕਿਵੇਂ ਕਿਵੇਂ ਉਹ ਗੋਡੇ ਟੇਕੇ ਤੋਂ ਬਿਨਾਂ ਧਾਰਮਿਕਤਾ ਉਹਦੇ ਅੰਦਰ ਵਸੀ ਵੀ ਆ, ਫਿਰ ਉਹਦੇ ਸੰਘਰਸ਼ ਅੰਦਰ ਵਸਿਆ ਹੋਇਆ, ਉਹ ਅੱਗੇ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦਾ। ਕੁੱਲ ਮਿਲਾ ਕੇ ਇਹ ਫਿਲਮ ਦੀ ਕਹਾਣੀ ਹੈ ਜਿਹੜੀ ਕਿ ਸੰਖੇਪ ਦੇ ਵਿੱਚ ਹੈ। ਇਸ ਫਿਲਮ ਦੇ ਵਿੱਚ ਬਹੁਤ ਸਤਿਕਾਰਯੋਗ ਗੁਰਪ੍ਰੀਤ ਭੰਗੂ ਜੀ ਨੇ ਵੀ ਕੰਮ ਕੀਤਾ। ਇਹਦੇ ਵਿੱਚ ਸਵਿਤਾ ਭੱਟੀ ਨੇ, ਰੁਪਿੰਦਰ ਰੂਪੀ ਨੇ ਤੇ ਹੋਰ ਬੜੀਆਂ ਸ਼ਖਸੀਅਤਾਂ ਜਿਹੜੀਆਂ ਮੰਝੀਆਂ ਹੋਈਆਂ, ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ। ਇਹ ਫਿਲਮ ਕਿੰਨੀ ਚੱਲੂਗੀ ਮੈਨੂੰ ਨਹੀਂ ਪਤਾ, ਪਰ ਮੈਨੂੰ ਟ੍ਰੇਲਰ ਚੰਗਾ ਲੱਗਾ, ਜ਼ਾਤੀ ਤੌਰ ਤੇ ਟ੍ਰੇਲਰ ਚੰਗਾ ਲੱਗਾ, ਤੇ ਮੈਨੂੰ ਇਸ ਗੱਲ ਕਰਕੇ ਇਹ ਗੱਲ ਹੋਰ ਚੰਗੀ ਲੱਗੀ ਆ ਕਿਉਂਕਿ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਨਵਾਂ ਬੰਦਾ ਆਇਆ। ਉਹ ਬੰਦਾ ਜਿਹਨੇ ਕਿ ਇੱਕ ਫਿਲਮ ਹਿੰਦੀ ਦੇ ਵਿੱਚ ਵੀ ਕੀਤੀ, ਉਹਦਾ ਨਾਂ ਸੀਗਾ ਜੀ ਯੂ ਟੀ ਸਿਕਸਟੀ ਨਾਈਨ। ਇਹ ਹਿੰਦੀ ਦੀ ਫਿਲਮ ਸੀ। ਹੁਣ ਉਹਨੇ ਪੰਜਾਬੀ ਦੀ ਫਿਲਮ ਕੀਤੀ ਆ, ਤੇ ਜੇਕਰ ਇਹ ਫਿਲਮ ਚੱਲ ਜਾਂਦੀ ਹੈ ਤਾਂ ਪੰਜਾਬੀ ਸਿਨੇਮੇ ਦੇ ਉੱਤੇ ਪੈਸਾ ਖਰਚਣ ਵਾਲਾ ਇੱਕ ਹੋਰ ਬੰਦਾ ਮਿਲੂਗਾ, ਪੰਜਾਬੀ ਸਿਨੇਮੇ ਦੇ ਵਿੱਚ ਅਦਾਕਾਰੀ ਦਾ ਕੰਮ ਦੇਣ ਵਾਲਾ ਇੱਕ ਹੋਰ ਬੰਦਾ ਮਿਲੂਗਾ, ਤੇ ਜੇ ਇਹ ਫਿਲਮ ਦੇ ਵਿੱਚ ਚੰਗਾ ਪ੍ਰਭਾਵ ਹੋਇਆ ਤੇ ਫਿਰ ਦਰਸ਼ਕ ਇਹ ਗੱਲ ਸ਼ਾਇਦ ਕਹਿਣ ਕਿ ਇਸ ਸੀਜ਼ਨ ਦੀ, ਇਸ ਸਾਲ ਦੀ ਇਹ ਫਿਲਮ ਚੰਗਿਆਂ ਦੇ ਵਿੱਚੋਂ ਇੱਕ ਹੈ। ਇਹਦੇ ਵਿੱਚ ਗੀਤਾ ਬਸਰਾ ਨੇ ਕੰਮ ਕੀਤਾ ਬਤੌਰ ਹੀਰੋਇਨ, ਜਿਹੜੇ ਕਿ ਹਰਭਜਨ ਸਿੰਘ ਸਾਡੇ ਰਾਜ ਸਭਾ ਦੇ ਹੁਣ ਮੈਂਬਰ ਆ, ਉਹਦਾ ਬਹੁਤ ਵੱਡੇ ਕ੍ਰਿਕਟ ਖਿਡਾਰੀ ਆ, ਜਲੰਧਰ ਦੇ ਨਾਲ ਹੀ ਸੰਬੰਧਿਤ ਆ। ਉਹਨਾਂ ਦੀ ਧਰਮ ਪਤਨੀ ਗੀਤਾ ਬਸਰਾ ਬਤੌਰ ਹੀਰੋਇਨ ਆ, ਤੇ Raj Kundra ਸ਼ਿਲਪਾ ਸ਼ੈਟੀ ਦਾ ਘਰ ਵਾਲਾ ਇਹਦੇ ਵਿੱਚ ਬਤੌਰ ਹੀਰੋ ਆ। ਇਹ ਫਿਲਮ ਦੀ ਕਹਾਣੀ ਆ ਜਿਹੜੀ, ਉਹ ਮੈਨੂੰ ਲੱਗਦਾ ਜੀ ਕਿ ਤੁਹਾਡੇ ਮੇਰੇ ਜਜ਼ਬਾਤ ਨੂੰ, ਸਾਡੀਆਂ ਤਰਬਾਂ ਨੂੰ ਛੇੜਨ ਵਾਲੀ ਹੋਊਗੀ। ਮੈਂ ਫੇਰ ਇਹ ਗੱਲ ਕਹਿਣਾ ਕਿ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਚੰਗਾ ਹੋਣਾ ਚਾਹੀਦਾ। ਇੱਕ ਇੱਕ ਹਫ਼ਤੇ ਦੇ ਵਿੱਚ ਤਿੰਨ ਤਿੰਨ ਪੰਜਾਬੀ ਫਿਲਮਾਂ ਰਿਲੀਜ਼ ਹੋਣ ਲਈ ਤਿਆਰ ਆ। ਕਈ ਫਿਲਮਾਂ ਦੀਆਂ ਤਰੀਕਾਂ ਅੱਗੇ ਪਾਉਣੀਆਂ ਪੈ ਰਹੀਆਂ। ਉਹ ਤਰੀਕਾਂ ਇਸ ਕਰਕੇ ਅੱਗੇ ਪੈਂਦੀਆਂ ਵੀ ਭਾਈ ਆ ਦੋ ਤਾਂ ਭਿੜਨ ਲੱਗੀਆਂ, ਅਸੀਂ ਬਚ ਕੇ ਨਿਕਲ ਲਈਏ। ਪਰ ਜਦੋਂ ਤੱਕ ਆਪਾਂ ਅੱਗੇ ਤਰੀਕ ਪਾਉਨੇ, ਤਿੰਨ ਉਦੋਂ ਸਿਰ ਤੇ ਖੜੀਆਂ ਹੁੰਦੀਆਂ। ਮਤਲਬ ਇਹ ਜੀ ਕਿ ਪੰਜਾਬੀ ਫਿਲਮਾਂ ਬਣਨ ਦੀ ਗਿਣਤੀ ਵਿੱਚ ਕੋਈ ਕਮੀ ਨਹੀਂ, ਪੰਜਾਬੀ ਫਿਲਮਾਂ ਦੀ ਗਿਣਤੀ ਦੇ ਵਿੱਚ ਕਮੀ ਨਹੀਂ, ਗੁਣਵੱਤਾ ਦੇ ਵਿੱਚ ਕਮੀ ਜ਼ਰੂਰ ਆ। ਕੁਆਂਟਿਟੀ ਦੇ ਵਿੱਚ ਕਮੀ ਨਹੀਂ, ਕੁਆਲਿਟੀ ਦੇ ਵਿੱਚ ਦਿੱਕਤਾਂ ਹੈਗੀਆਂ। ਇਹ ਕੁਆਲਿਟੀ ਪੂਰੀ ਹੋਵੇ, ਗੁਣਵੱਤਾ ਪੂਰੀ ਹੋਵੇ ਤੇ ਚੰਗੀ ਚੀਜ਼ ਨੂੰ ਲੋਕ ਚੰਗੇ ਤਰੀਕੇ ਨਾਲ ਦੇਖਣ, ਪਿਆਰਨ, ਸਤਿਕਾਰਨ ਤੇ ਫਿਲਮ ਅੱਗੇ ਵਧੇ ਤੇ ਸਿਨੇਮੇ ਦੇ ਵਿੱਚ ਚਾਰ ਰੁਪਈਏ ਆਉਣ ਵੀ, ਜੇਕਰ ਆਉਣਗੇ ਤਾਂ ਖਰਚੇ ਵੀ ਜਾਣਗੇ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਪਰ ਇਹਦੇ ਵਿੱਚ ਨਾ ਇੱਕ ਡਾਇਲੋਗ ਆ, ਮੈਂ ਤੁਹਾਨੂੰ ਡਾਇਲੋਗ ਦੱਸਦਾ। ਉਹਦੇ ਵਿੱਚ ਬਾਪ ਇਹ ਗੱਲ ਕਹਿੰਦਾ, ਜਦੋਂ ਤੱਕ ਮੇਰੇ ਸਾਹਾਂ ਦੇ ਵਿੱਚ ਸਾਹ ਚੱਲਦੇ ਆ ਮੈਂ ਖੜਾਂਗਾ, ਜਦੋਂ ਤੱਕ ਮੇਰੇ ਸਾਹਾਂ ਦੇ ਵਿੱਚ ਸਾਹ ਚੱਲਦੇ ਆ ਮੈਂ ਖੜਾਂਗਾ, ਮੈਂ ਲੜਾਂਗਾ। ਮਤਲਬ ਪੁੱਤ ਲਈ ਲੜਾਂਗਾ, ਅੰਸ਼ ਲਈ ਲੜਾਂਗਾ, ਹੱਕ ਲਈ ਲੜਾਂਗਾ, ਸਿਧਾਂਤਾਂ ਦੇ ਉੱਤੇ ਲੜਾਂਗਾ। ਸੋ Raj Kundra ਦੀ ਨਵੀਂ ਪਾਰੀ ਦੀ ਅਸੀਂ ਮੁਬਾਰਕਬਾਦ ਦਿੰਦੇ ਹਾਂ। ਤੇ ਆ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਕੋਲੇ ਵੀ ਸ਼ਿਲਪਾ ਸ਼ੈਟੀ ਤੇ Raj Kundra ਹੋਰੀ ਜਾ ਕੇ ਆਏ ਆ। ਹਰਭਜਨ ਸਿੰਘ ਵੀ ਉੱਥੇ ਸੀ ਤੇ ਗੀਤਾ ਬਸਰਾ ਵੀ ਉੱਥੇ ਸੀ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਮੁਬਾਰਕਬਾਦ ਦਿੱਤੀ ਆ। ਸੋ ਗੱਲ ਸੌ ਹੱਥ ਰੱਸਾ ਸਿਰੇ ਤੇ ਗੰਢ ਇਹ, ਨਵੇਂ ਨਵੇਂ ਵਿਸ਼ੇ ਪੰਜਾਬੀ ਸਿਨੇਮੇ ਨੂੰ ਇਸ ਵੇਲੇ ਚਾਹੀਦੇ ਆ।
Raj Kundra ਸਿੱਖ ਬਣਿਆ, ਸਾਨੂੰ ਇਸ ਗੱਲ ਦੀ ਤਸੱਲੀ ਆ, ਪਰ ਧਰਮ ਹਰ ਬੰਦੇ ਦਾ ਆਪਣਾ ਨਿੱਜੀ ਵਿਸ਼ਾ। Raj Kundra ਬਹੁਤ ਵੱਡਾ ਕਾਰੋਬਾਰੀ ਆ, ਉਹਦੇ ਇੰਗਲੈਂਡ 'ਚ ਕਾਰੋਬਾਰ ਚੱਲਦੇ ਆ, ਹੋਰ ਬਹੁਤ ਵੱਡੇ ਕਾਰੋਬਾਰ ਚੱਲਦੇ ਆ। ਸ਼ਿਲਪਾ ਸ਼ੈਟੀ ਦਾ ਹਿੰਦੀ ਸਿਨੇਮੇ ਦੇ ਵਿੱਚ ਬਹੁਤ ਵੱਡਾ ਨਾਂ, ਅੱਜ ਕੱਲ੍ਹ ਯੋਗਾ ਦੇ ਵਿੱਚ ਵੀ ਨਾਂ। ਹੁਣ ਤਾਂ ਰਾਮਦੇਵ ਹੋਰੀ ਵੀ ਕਹਿੰਦੇ ਹੁੰਦੇ ਵੀ ਅਸੀਂ ਤਾਂ ਸੀਡੀ ਲਾ ਕੇ ਸ਼ਿਲਪਾ ਸ਼ੈਟੀ ਦੀ ਵੇਹਨੇ, ਕਿਉਂਕਿ ਕਪਾਲ ਭਾਤੀਆਂ ਇੱਧਰਲੇ ਪਾਸੇ ਵੱਧ ਹੁੰਦੀਆਂ। ਮਤਲਬ ਕਹਿਣ ਦਾ ਇਹ ਆ ਕਿ ਭਾਈ ਕਿਸੇ ਦਾ ਕੋਈ ਖੇਤਰ ਆ, ਕਿਸੇ ਦਾ ਕੋਈ ਖੇਤਰ ਆ, ਪਰ Raj Kundra ਦੀ ਇਹ ਫਿਲਮ ਚੱਲੇ ਜੇਕਰ ਇਹਦੇ ਵਿੱਚ ਕੁਝ ਹੈ। ਤੇ ਜਿਵੇਂ ਟ੍ਰੇਲਰ ਆ ਇਹ ਪ੍ਰਭਾਵਸ਼ਾਲੀ ਆ, ਤੇ ਫਿਲਮ ਵੀ ਪ੍ਰਭਾਵਸ਼ਾਲੀ ਹੋਵੇ, ਇਹਦੀ ਕਾਮਨਾ ਕਰਦੇ ਆ। ਹੁਣ ਥੋੜੀ ਜਿਹੀ ਵਿਸ਼ੇ ਤੋਂ ਵੱਖਰੀ ਇੱਕ ਹੋਰ ਗੱਲ ਕਰੀਏ ਇਸ ਵਿਸ਼ੇ ਤੋਂ। ਇਸ ਵੇਲੇ ਜਿਹੜਾ ਤੇਈ ਤਰੀਕ ਨੂੰ ਫਿਲਮ ਫੇਅਰ ਪੁਰਸਕਾਰ ਹੋਣਾ, ਇਹ ਮੋਹਾਲੀ ਦੇ ਵਿੱਚ ਹੋਣਾ। ਇਹਦੇ ਲਈ ਪੰਜਾਬ ਦੀ ਸਰਕਾਰ ਨੂੰ ਚਿੱਠੀ ਦਿੱਤੀ ਗਈ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਦਿੱਤੀ ਗਈ ਆ। ਮੁੱਖ ਮੰਤਰੀ ਨੂੰ ਚਿੱਠੀ ਦਿੱਤੀ ਜੀ ਪੰਡਿਤ ਰਾਓ ਧੀਰੇਨਵਰ ਹੋਰਾਂ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਨੀ ਸਿੰਘ ਇਸ ਸਮਾਗਮ ਵਿੱਚ ਪਰਫਾਰਮੈਂਸ ਦੇਣ ਵਾਸਤੇ ਆ ਰਿਹਾ, ਉਹਦੇ ਵੱਲੋਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਵਿਗਾੜਨ ਵਾਲੇ, ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ, ਹਥਿਆਰਾਂ ਦੀ ਗੱਲ ਕਰਨ ਵਾਲੇ ਗੀਤਾਂ ਦੀ ਪੇਸ਼ਕਾਰੀ ਨਾ ਕੀਤੀ ਜਾਵੇ। ਤੁਸੀਂ ਇਹ ਗੱਲ ਮੁੱਖ ਮੰਤਰੀ ਸਾਹਿਬ ਯਕੀਨੀ ਬਣਾਓ। ਇੱਕ ਬੰਦਾ ਮੁੱਖ ਮੰਤਰੀ ਸਾਹਿਬ ਤੋਂ ਇਸ ਗੱਲ ਦੀ ਮੰਗ ਕਰ ਰਿਹਾ ਕਿ ਪੰਜਾਬ ਦੀ ਧਰਤੀ ਇਹੋ ਜਿਹੇ ਵਿਸ਼ਿਆਂ ਵਾਲੀ ਨਹੀਂ ਆ, ਤੇ ਅਸੀਂ ਪੰਡਿਤ ਰਾਓ ਧੀਰੇਨਵਰ ਨੂੰ ਗਾਲਾਂ ਕੱਢ ਦਿੰਦੇ ਹੁੰਦੇ ਆ। ਸਾਡੇ ਪੰਜਾਬੀ ਉਹਦੇ ਪਿੱਛੇ ਪੈ ਜਾਂਦੇ ਆ, ਕਹਿਣਗੇ ਇਹਨੂੰ ਤਾਂ ਨੰਬਰ ਬਣਾਉਣ ਦੀ ਲੋੜ ਆ, ਇਹ ਤਾਂ ਜੀ ਆਹ ਕੁਛ ਚਾਹੁੰਦਾ, ਇਹ ਤਾਂ ਆਹ ਕੁਛ ਚਾਹੁੰਦਾ, ਇਹਨੂੰ ਤਾਂ ਸਿਰਫ ਤੇ ਸਿਰਫ ਬੱਲੇ ਬੱਲੇ ਦੀ ਲੋੜ ਆ। ਤੁਸੀਂ ਵੀ ਬੱਲੇ ਬੱਲੇ ਖੱਟੋ, ਇੱਦਾਂ ਦਾ ਉਪਰਾਲਾ ਤੁਸੀਂ ਵੀ ਕਰਿਆ ਕਰੋ। ਮਾੜਾ ਮੋਟਾ ਸਿਰ ਤੇ ਫੱਟਾ ਚੱਕ ਕੇ ਮਾਂ ਬੋਲੀ ਦਾ, ਗੁਰੂ ਸਾਹਿਬ ਦੀ ਕਦਰ ਕਰਨ ਦਾ ਫੱਟਾ ਚੱਕ ਕੇ ਸੜਕਾਂ ਦੇ ਉੱਤੇ ਆਇਆ ਕਰੋ, ਤੁਹਾਡੀ ਵੀ ਬੱਲੇ ਬੱਲੇ ਹੋਊਗੀ। ਘਰ ਦੇ ਵਿੱਚ ਬੈਠਿਆਂ ਕਿਸੇ ਦੀ ਬੱਲੇ ਬੱਲੇ ਨਹੀਂ ਹੋਣੀ। ਘਰ ਦੇ ਵਿੱਚ ਬੈਠ ਕੇ ਨਕਲੀ ਆਈਡੀ ਬਣਾ ਕੇ ਧੀ ਭੈਣ ਕਰ ਸਕਦੇ ਆ, ਇੰਨਾ ਕੁ ਆਪਣਾ ਕੰਮ ਰਹਿ ਗਿਆ। ਸੋ ਚੰਗੀ ਗੱਲ ਹੈ ਜੇਕਰ ਕੋਈ ਬੰਦਾ ਉਦਮ ਕਰਦਾ, ਉਹ ਭਾਵੇਂ ਸਿਨੇਮੇ ਦੇ ਵਿੱਚ ਉਦਮ ਕਰਦਾ, ਉਹ ਭਾਵੇਂ ਕਿਤੇ ਹੋਰ ਉਦਮ ਕਰਦਾ, ਕਦਰ ਕਰਿਆ ਕਰੀਏ। ਪੰਜਾਬੀਆਂ ਨੂੰ ਆਰ ਲਾਉਣ ਦੀ ਆਦਤ ਆ ਜਿਹੜੀ ਇਹ ਭੈੜੀ ਆ। ਇਹ ਆਪਾਂ ਆਰ ਤੋਂ ਥੋੜ੍ਹਾ ਜਿਹਾ ਉੱਤੇ ਉੱਠੀਏ, ਜਿਹੜਾ ਵੀ ਬੰਦਾ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਕਰਨਾ ਸ਼ੁਰੂ ਕਰੀਏ। ਹਰ ਥਾਂ ਦੇ ਉੱਤੇ ਮਿੱਟੀ ਪੱਟੀ ਜਾਣੀ, ਦਫਾ ਹੀ ਪੱਟੀ ਜਾਣੀ ਬੰਦੇ ਦੀ ਵੀ ਭਾਈ ਇਹ ਤੋਂ ਕੁਛ ਨਹੀਂ ਹੋਣਾ, ਇਹ ਤਾਂ ਮਲੰਗ ਹੈ, ਤਾਂ ਫਲਾਂ ਹੈ, ਢੀਂਗ ਹੈ। ਕਿਉਂਕਿ ਮੇਰੀ ਤਾਂ ਅੱਜ ਕੱਲ੍ਹ ਇਹ ਰਾਏ ਬਣ ਗਈ ਆ ਵੀ ਜੇ ਨਾ ਤੁਸੀਂ ਕਿਸੇ ਦੇ ਬਾਰੇ ਕਿਸੇ ਦੇ ਬਾਰੇ ਵੀ ਗਾਲਾਂ ਕਢਾਉਣੀਆਂ ਹੋਣ, ਸੋਸ਼ਲ ਮੀਡੀਆ ਤੇ ਪੋਸਟ ਪਾ ਦਿਓ ਬੰਦੇ ਦੀ ਜਾਂ ਫੋਟੋ ਪਾ ਕੇ ਉੱਤੇ ਲਿਖ ਦਿਓ ਤੁਹਾਡੇ ਖਿਆਲ ਮੁਤਾਬਕ ਇਹ ਬੰਦਾ ਕਿਹੋ ਜਿਹਾ ਹੈ। ਜਾਣਦਾ ਭਾਵੇਂ ਕੋਈ ਨਾ ਹੋਵੇ, ਉਹਨੂੰ ਸੌ ਬੰਦਾ ਥੱਲੇ ਗਾਲ ਲਿਖ ਦੂਗਾ, ਚੋਰ ਹੈ, ਠੱਗ ਹੈ, ਮਲੰਗ ਹੈ। ਚਾਰ ਪੰਜ ਬੰਦੇ ਵੀ ਗੱਲ ਕਹਿਣਗੇ ਹੀਰਾ ਹੈ। ਜਿਹੜੇ ਗਲਤ ਗੱਲ ਕਹਿੰਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਹੈ ਕੌਣ ਆ। ਪਰ ਕਿਉਂਕਿ ਅਸੀਂ ਉਹ ਲੋਕ ਆ ਜਿਹੜੇ ਕਿ ਗੱਲ ਕਰੇ ਬਿਨਾਂ ਰਹਿ ਹੀ ਨਹੀਂ ਸਕਦੇ, ਆਰ ਲਾਏ ਬਿਨਾਂ ਰਹਿ ਹੀ ਨਹੀਂ ਸਕਦੇ, ਇਸ ਕਰਕੇ ਭਾਈ ਸਾਨੂੰ ਥੋੜ੍ਹੀ ਜਿਹੀ ਸੋਸ਼ਲ ਮੀਡੀਆ ਦੀ ਸੋਚ ਸਮਝ ਕੇ ਵਰਤੋਂ ਕਰਨੀ ਚਾਹੀਦੀ ਆ। ਆ ਹੁਣ ਪਿਛਲੇ ਦਿਨੀ ਵਰਿੰਦਾਵਨ ਦੇ ਵਿੱਚ ਤੇ Raj Kundra ਤੇ ਸ਼ਿਲਪਾ ਸ਼ੈਟੀ ਗਏ ਸੀ। ਉਹ ਗਏ ਸੀਗੇ ਸੰਤ ਪ੍ਰੇਮਾਨੰਦ ਦੇ ਕੋਲ। ਉਹ ਪ੍ਰੇਮਾਨੰਦ ਨੂੰ ਉਸ ਵੇਲੇ ਕਿਡਨੀਆਂ ਦੀ ਸਮੱਸਿਆ, ਦੋਵੇਂ ਕਿਡਨੀਆਂ ਦੀ ਸਮੱਸਿਆ। ਉਸ ਥਾਂ ਤੇ Raj Kundra ਨੇ ਇਹ ਬੇਨਤੀ ਕੀਤੀ ਜੀ ਕਿ ਜੇਕਰ ਮਹਾਰਾਜ ਜੀ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਆਪਣੀ ਇੱਕ ਕਿਡਨੀ ਦੇਣ ਦਾ ਚਾਹਵਾਨ ਹਾਂ। ਇਹ ਬੰਦੇ ਦੀ ਸ਼ਰਧਾ, ਉਹ ਇੱਕ ਕਿਡਨੀ ਦੇਵੇ, ਦੋ ਦੇਵੇ, ਨਾ ਦੇਵੇ, ਬੰਦੇ ਦੀ ਇੱਛਾ।
ਹਾਂ, ਇਹ ਵੀ ਨਹੀਂ ਕਿ ਮੈਂ ਤੁਹਾਨੂੰ ਪੇਸ਼ਕਸ਼ ਕਰ ਦਿਆਂ ਤੇ ਉਹ ਕਿਡਨੀ ਉਦੋਂ ਹੀ ਮਿਲ ਜੂਗੀ। ਪਹਿਲਾਂ ਮੈਚ ਹੋਊਗਾ, ਉਹ ਫਿਰ ਡਾਕਟਰ ਦੱਸਣਗੇ ਵੀ ਤੁਸੀਂ ਕਿਡਨੀ ਦਾਨ ਕਰ ਸਕਦੇ ਹੋ ਕਿ ਨਹੀਂ, ਲੈ ਸਕਦੇ ਕਿ ਨਹੀਂ ਲੈ ਸਕਦੇ। ਪਰ ਲੋਕਾਂ ਨੇ ਟਰੋਲਿੰਗ ਸ਼ੁਰੂ ਕਰਤੀ, ਕਹਿੰਦੇ ਜੀ Raj Kundra ਨੇ ਡਰਾਮਾ ਕੀਤਾ, Raj Kundra ਨੇ ਆਹ ਗੱਲ ਕਹੀ, ਤੁਸੀਂ ਆਪਦੀ ਕਿਡਨੀ ਦੇ ਦਿਓ, ਫਿਰ ਐਂ ਕਰ ਲਓ, ਤੁਹਾਡੀ ਤਾਂ ਫਿਲਮ ਨਹੀਂ ਆਉਣੀ, ਤੁਹਾਡੀ ਤਾਂ ਕੋਈ ਇਸ ਵੇਲੇ ਆਈ ਪੀ ਐਲ ਦੇ ਵਿੱਚ ਟੀਮ ਵੀ ਹੈ ਨਹੀਂ ਵੀ ਜਿਹੜੀ ਬੱਲੇ ਬੱਲੇ ਚਾਹੁੰਦੇ ਹੋਵੋ, ਤੁਸੀਂ ਤਾਂ ਕੋਈ ਚੀਜ਼ ਦੀ ਪ੍ਰਮੋਸ਼ਨ ਵੀ ਨਹੀਂ ਕਰਨੀ, ਤੁਸੀਂ ਆਪਦੀ ਕਿਡਨੀ ਦੇ ਦਿਓ। ਜੇਕਰ ਬੰਦਾ ਕੋਈ ਪੇਸ਼ਕਸ਼ ਕਰਦਾ, ਉਹਦੀ ਮਿੱਟੀ ਨਾ ਪੱਟਿਆ ਕਰੀਏ। ਹੁਣ Raj Kundra ਨੇ ਇਹ ਗੱਲ ਕਹੀ ਆ ਕਿ ਭਾਈ ਇੱਦਾਂ ਦੀ ਗੱਲ ਨਹੀਂ ਆ, ਜੇਕਰ ਤਰਸ ਦੇ ਭਾਵ ਆਉਣ ਤੋਂ ਬਾਅਦ ਕੋਈ ਇਹੋ ਜਿਹੀ ਪੇਸ਼ਕਸ਼ ਕਰਦਾ ਕਿ ਮੈਂ ਆਪਣਾ ਇੱਕ ਅੰਗ ਦੇਣ ਨੂੰ ਤਿਆਰ ਹਾਂ, ਤੇ ਜੇਕਰ ਇਹ ਤਰਸ ਦੇ ਭਾਵ ਪੈਦਾ ਕਰਨਾ ਇਹ ਰਾਜਨੀਤਿਕ ਗੱਲ ਆ, ਫਿਰ ਇਹੋ ਜਿਹੀ ਰਣਨੀਤੀ, ਇਹੋ ਜਿਹੀ ਰਾਜਨੀਤੀ ਤੁਸੀਂ ਵੀ ਕਰਿਆ ਕਰੋ। ਬੰਦੇ ਦੇ ਜਜ਼ਬਾਤ ਦੀ ਕਦਰ ਕਰਨੀ ਚਾਹੀਦੀ। ਮੈਂ ਬਹੁਤ ਵਾਰ ਦੇਖਦਾ ਬੰਦੇ ਚੰਗੇ ਤੋਂ ਚੰਗਾ ਕੰਮ ਵੀ ਕਰਦੇ ਆ, ਪਰ ਮਿੱਟੀ ਪੱਟਣ ਵਾਲੇ ਕਸਰ ਕੋਈ ਨਹੀਂ ਛੱਡਦੇ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਮੁਬਾਰਕਾਂ ਦਿੱਤੀਆਂ, ਉਹ ਕਹਿੰਦੇ ਜੀ Raj Kundra ਦੀ ਫਿਲਮ ਬਹੁਤ ਚੱਲੇ। ਅਸੀਂ ਤਾਂ ਸ਼ਿਲਪਾ ਸ਼ੈਟੀ ਨੂੰ ਉਦੋਂ ਤੋਂ ਵੇਖਦੇ ਹਾਂ ਜਦੋਂ ਤੋਂ ਨਿੱਕੇ ਨਿਆਣੇ ਸੀ, ਉਹ ਉਵੇਂ ਹੀ ਆ, ਅਸੀਂ ਥੋੜ੍ਹੇ ਜਿਹਾ ਅੱਗੇ ਵਧ ਗਏ ਹਾਂ, ਹੁਣ ਤਾਂ ਕਦੇ ਕਦੇ ਇਉਂ ਲੱਗਦਾ। ਪਰ Raj Kundra Punjabi ਸਿਨੇਮੇ ਦੇ ਵਿੱਚ ਪ੍ਰਵਾਨ ਹੋਵੇ, ਮੇਹਰ ਫਿਲਮ ਆ ਜਿਹੜੀ ਇਹ ਸੱਚੀ ਮੁੱਚੀ ਪ੍ਰਵਾਨ ਹੋਵੇ, ਪਿਓ ਤੇ ਪੁੱਤ ਦੀ ਜਜ਼ਬਾਤੀ ਕਹਾਣੀ ਜਿਹੜੀ ਉਹ ਸਾਹਮਣੇ ਆਵੇ ਤੇ ਲੋਕ ਇਹਦਾ ਪ੍ਰਚਾਰ ਕਰਨ, ਮੂੰਹ ਜ਼ਬਾਨੀ ਪ੍ਰਚਾਰ ਹੋਵੇ, ਇਹਦੀ ਇੱਛਾ ਪਾਲਦੇ ਆ।